ਹਾਂਜੀ ਬਾਈ, ਸਲਾਮ ਅਲੈਕੁਮ। ਅੱਜ ਬਾਈ ਆਪਾਂ ਗੱਲ ਕਰਾਂਗੇ ਆ ਪੱਟੀ ਬਾਰੇ। ਜਿਵੇਂ ਸਿਆਣੇ ਕਹਿੰਦੇ ਨੇ ਕਿ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਬਾਈ ਉਹ ਮਹਿੰਗਾ ਕਾਹਤੋਂ ਕਹਿੰਦੇ ਨੇਗੇ? ਉਹਨਾਂ ਵਿੱਚ ਜੇ ਕੋਈ ਕੁਆਲਿਟੀ ਹੁੰਦੀ ਹੈ ਤਾਂ ਕਹਿੰਦੇ, ਜਿਵੇਂ ਉਹ ਪੱਥਰ ਵਾਲੇ ਮਿਸਤਰੀਆਂ ਦੀ ਲਾ ਲਓ, ਚਾਹੇ ਚਿਨਾਈ ਵਾਲੇ ਮਿਸਤਰੀਆਂ 'ਚ ਲਾ ਲਓ ਤੇ ਚਾਹੇ ਲਾ ਲਓ ਟਾਈਲਾਂ ਦੇ ਵਿੱਚ, ਜੇ ਕੋਈ ਚੀਜ਼ 'ਚ ਕੁਆਲਿਟੀ ਹੁੰਦੀ ਹੈ ਤਾਂ ਉਹ ਮਹਿੰਗੀ ਵੀ ਹੁੰਦੀ ਹੈ, ਹਨਾ। ਤੇ ਇਸ ਤਰ੍ਹਾਂ ਹੀ ਆਪਾਂ ਪੱਟੀ ਦੀ ਗੱਲ ਕਰਾਂਗੇ। ਇਹ ਪੱਟੀ ਦੇ ਵਿੱਚ ਵੀ ਬਾਈ ਤਿੰਨ ਕੁਆਲਿਟੀਆਂ ਨੇ। ਤਿੰਨ ਕੁਆਲਿਟੀਆਂ ਕੀ ਨੇ? ਇੱਕ ਤਾਂ ਇਹ ਸਭ ਤੋਂ ਪਹਿਲਾਂ ਜਿਹੜੀ ਮੋਟਾਈ ਹੈ ਇਹਦੀ, ਇਹ ਇੱਕ ਸੂਤ ਦੀ ਆਉਂਦੀ ਹੈ, ਹਨਾ। ਤੇ ਦੂਜੀ ਇਹ ਜਦੋਂ ਆਪਾਂ ਜਿਹੜੀ ਪੌੜੀ ਦੇ ਵਿੱਚ ਜਦੋਂ ਆਪਾਂ ਗੋਲੇ ਬਣਾਉਣੇ ਆਗੇ ਤਾਂ ਕਾਫੀ ਟਾਈਮ ਬਾਅਦ ਇਹ ਥੋੜੀ ਬਲੈਕ 'ਚ ਪੈ ਜਾਂਦੀ ਹੁੰਦੀ ਹੈ ਪੱਟੀ, ਤੇ ਇਹ ਇਹਦੇ ਵਿੱਚ ਖਾਸੀਅਤ ਹੈ ਵੀ ਇਹ ਬਲੈਕ 'ਚ ਨਹੀਂ ਹੁੰਦੀ, ਹਨਾ। ਤੇ ਤੀਜੀ ਇਹਦੇ ਵਿੱਚ ਕੁਆਲਿਟੀ ਕੀ ਹੈ ਬਈ, ਇਹ ਇੰਚੀ ਟੇਪ ਨਾਲ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਆ। ਇਹਦੀ ਮੋਟਾਈ ਚੌੜਾਈ ਹੈਗੀ ਆ ਬਾਈ ਘੱਟੋ ਘੱਟ 6.5, 7 ਸੂਤ ਚੌੜਾਈ ਹੈ ਇਹਦੀ, ਜਿਹੜੀ ਇਹ ਚੌੜਾਈ ਹੈ ਇਹਦੀ। ਤੇ ਇਹ ਇਹਦੇ ਵਿੱਚ ਸਭ ਤੋਂ ਮੇਨ ਕੁਆਲਿਟੀ ਹੈ, ਤਾਂਹੀਓ ਇਹ ਮਹਿੰਗੀ ਆ ਬਾਈ। ਜਿਹੜੀ ਅੱਧਾ ਇੰਚ ਦੀ ਪੱਟੀ ਆਉਂਦੀ ਹੁੰਦੀ ਆ, ਉਹਦੀ ਆਪਾਂ ਕੱਟ ਕੇ ਸਪੋਰਟਾਂ ਲਾ ਲੈਂਦੇ ਹੁੰਦੇ ਆ ਪਿੱਛੇ, ਤੇ ਕਿੱਥੇ ਬਾਈ ਸਪੋਰਟ ਲਾਉਣੀ, ਕਿੱਥੇ ਇਹ ਠੋਸ ਠੋਸ ਹੋ ਜਾਣੀ, ਹਨਾ। ਇਹਦੇ ਪਿੱਛੇ ਆਪਾਂ ਨੂੰ ਯਾਨੀ ਕਿ ਸਪੋਰਟ ਲਾਉਣ ਦੀ ਵੀ ਲੋੜ ਨਹੀਂ ਪੈਂਦੀ, ਇੰਨੀ ਇਹਦੀ ਮਜ਼ਬੂਤੀ ਬਣ ਜਾਂਦੀ ਹੈ, ਠੋਸ ਬਣ ਜਾਂਦੀ ਹੈ। ਫਰਕ ਬਾਈ ਕਿੰਨਾ ਕੁ ਪੈਂਦਾ ਹੈ? ਜਿਹੜੀ ਆਪਣੀ ਅੱਧਾ ਇੰਚੀ ਵਾਲੀ ਪੱਟੀ ਆਉਂਦੀ ਹੈ, ਉਹ ਤਾਂ ਆਉਂਦੀ ਹੈ 10 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ, ਹਨਾ। ਤੇ ਜਿਹੜੀ ਇਹ ਪੱਟੀ ਹੈ, ਇਹ ਬਾਈ ਸਾਨੂੰ 15 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਮਿਲੀ ਹੋਈ ਹੈਗੀ, ਤੇ ਅਸੀਂ ਹਮੇਸ਼ਾ ਇਹੀ ਵਰਤਦੇ ਹਾਂ। ਤਾਂ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਆਪਾਂ ਪੱਟੀ ਲੈਣ ਜਾਈਏ, ਹਨਾ, ਉਦੋਂ ਆਪਾਂ ਚੌੜਾਈ ਦੇ ਵਿੱਚ ਹੀ ਪੱਟੀ ਲਈਏ। ਉਹ ਬਾਈ ਆਪਾਂ ਨੂੰ ਇਹ ਕਹਿ ਕੇ ਲੈਣੀ ਪੈਂਦੀ ਹੈ, ਕਿਉਂਕਿ ਕਈ ਵਾਰ ਉਹਨਾਂ ਨੂੰ ਜਿਹੜਾ ਦੂਜੀ ਪੱਟੀ 'ਚ ਮਾਰਜਨ ਵੱਧ ਹੁੰਦਾ ਹੈ ਤੇ ਇਹਦੇ ਵਿੱਚ ਮਾਰਜਨ ਘੱਟ ਹੁੰਦਾ ਹੈ, ਤਾਂ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਆਪਾਂ ਨੂੰ ਕਹਿ ਕੇ ਲੈਣੀਆਂ ਪੈਂਦੀਆਂ ਨੇ। ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਕੁਆਲਿਟੀ ਚੰਗੀ ਲਈਏ। ਤੇ ਸਾਡੀ ਵੀਡੀਓ ਇਹ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ। ਧੰਨਵਾਦ।